ਜੇ ਕੋਈ ਸਾਨੂੰ ਪੁੱਛ ਲਵੇ ਕਿ ਜਿਹੜੀਆਂ ਅਸੀਂ ਘਰ ਵਿੱਚ ਅੱਗ ਬਾਲਣ ਦੇ ਲਈ ਮਾਚਿਸ ਵਰਤਦੇ ਹਾਂ, ਉਹ ਤੇ ਹਮੇਸ਼ਾ home ਹੀ ਕਿਉਂ ਲਿਖਿਆ ਹੁੰਦਾ, house ਕਿਉਂ ਨਹੀਂ ਲਿਖਿਆ ਹੁੰਦਾ? ਕੀ ਫਿਰ ਸਾਨੂੰ ਉਹਦਾ ਕੋਈ ਜਵਾਬ ਨਹੀਂ ਦੇਣਾ ਚਾਹੀਦਾ? ਕੀ ਸਾਨੂੰ ਉਹਦੇ ਜਵਾਬ ਨੂੰ ਲੱਭਣਾ ਨਹੀਂ ਚਾਹੀਦਾ? ਕਿ ਬਹੁਤ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਨੇ ਅੱਜ ਘਰਾਂ ਦੇ ਵਿੱਚ, ਜਦੋਂ ਵੀ ਘਰ 'ਚ ਗੈਸੀ ਚੁੱਲ੍ਹਾ ਵਰਤਦੀਆਂ ਨੇ, ਬੇਸ਼ੱਕ ਉਹ ਲਾਈਟਰ ਹੀ ਵਰਤਦੀਆਂ ਹੋਣ, ਤੇ ਜ਼ਿਆਦਾਤਰ ਲਾਈਟਰ ਹੀ ਵਰਤਿਆ ਜਾ ਰਿਹਾ ਆ, ਪਰ ਫਿਰ ਵੀ ਘਰ ਦੇ ਵਿੱਚ ਮਾਚਿਸ ਵਰਤੀਆਂ ਜਾਂਦੀਆਂ ਨੇ, ਜਿਹਦੀ ਡੱਬੀ ਦੇ ਉੱਪਰ ਲਿਖਿਆ ਹੁੰਦਾ home ਮਾਚਿਸ, ਪਰ ਕੀ ਉਹਦੇ ਤੇ house ਮਾਚਿਸ ਕਿਉਂ ਨਹੀਂ ਲਿਖਿਆ ਹੁੰਦਾ? ਜਾਂ ਆਮ ਤੌਰ ਤੇ ਆਪਾਂ ਜਦੋਂ ਕਈ ਵਾਰਾਂ ਸ਼ਹਿਰਾਂ 'ਤੇ ਜਾ ਕੇ ਵੇਖਦੇ, ਉੱਥੇ house number ਲਿਖਿਆ ਹੁੰਦਾ ਜਾਂ home number ਲਿਖਿਆ ਹੁੰਦਾ, ਲੇਕਿਨ ਜਿਹੜੀਆਂ ਮਾਚਿਸ ਆ, ਉਹ ਤੇ ਹਮੇਸ਼ਾ home number ਹੀ ਕਿਉਂ ਲਿਖਿਆ ਹੁੰਦਾ, home ਹੀ ਕਿਉਂ ਲਿਖਿਆ ਹੁੰਦਾ? ਇਹ ਇੱਕ ਬਹੁਤ ਹੀ ਜ਼ਰੂਰੀ ਤੇ ਮਿੱਠਾ ਜਿਹਾ ਸਵਾਲ ਆ, ਤੇ ਜਿਹਦਾ ਜਵਾਬ ਵੀ ਬੜਾ ਮਿੱਠਾ ਜਿਹਾ ਤੁਹਾਡੇ ਵਰਗੇ ਭੈਣ ਭਰਾ ਦਿੰਦੇ ਨੇ। ਫਿਰ ਤੁਹਾਡੇ ਵਰਗੇ ਭੈਣ ਭਰਾ ਦੱਸਦੇ ਨੇ ਕਿ home ਦਾ ਮਤਲਬ ਹੁੰਦਾ ਘਰ, ਤੇ ਉਹ ਥਾਂ ਜਿੱਥੇ ਅਸੀਂ ਆਪਣਾ ਪੂਰਾ ਪਰਿਵਾਰ ਰਹਿੰਦੇ ਹਾਂ, ਜਿਹਦੇ 'ਚ ਅਸੀਂ ਜ਼ਿੰਦਗੀ ਗੁਜ਼ਾਰਦੇ ਹਾਂ, ਜਿਹਦੇ 'ਚ ਅਸੀਂ ਹਰ ਵੇਲੇ ਕੋਈ ਨਾ ਕੋਈ ਸਾਡਾ ਪਰਿਵਾਰਕ ਮੈਂਬਰ ਹਾਜ਼ਰ ਰਹਿੰਦਾ, ਤੇ ਉਸ ਘਰ ਦੇ ਨਾਲ ਸਾਡੀਆਂ ਫੀਲਿੰਗ ਜੁੜੀਆਂ ਹੁੰਦੀਆਂ ਨੇ, ਸਾਡੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ। ਇਸ ਕਰਕੇ ਅਸੀਂ ਉਹਨੂੰ home ਬੋਲਦੇ ਹਾਂ। House ਤੋਂ ਭਾਵ ਉਹ ਹੁੰਦਾ ਆ ਕਿ ਜਿਸ ਵਿੱਚ ਘਰ ਤਾਂ ਜ਼ਰੂਰ ਹੋਵੇ, ਲੇਕਿਨ ਉਹ 'ਚ ਕੋਈ ਰਹਿੰਦਾ ਨਾ ਹੋਵੇ, ਯਾਨੀ ਕਿ ਜਾਂ ਉਹ ਕਿਸੇ ਵੀ ਰੂਪ 'ਚ ਹੋਵੇ। ਹੁਣ ਕਈ ਸਵਾਲ ਕਰਨਗੇ, ਜੇ ਘਰ ਰੈਂਟ ਤੇ ਦਿੱਤਾ ਹੋਵੇ ਤਾਂ ਵੀ ਤਾਂ ਕੋਈ ਰਹਿੰਦਾ ਹੀ ਆ। ਇੱਥੋਂ ਤੇ ਇਹੋ ਹੀ ਤਾਂ ਗੱਲਾਂ ਸਮਝਣ ਵਾਲੀਆਂ ਨੇ, ਜਿਹੜੀਆਂ ਟੈਕਨੀਕਲ ਤੇ ਨਜ਼ਦੀਕੀ ਗੱਲਾਂ ਨੇ। ਘਰ ਹਮੇਸ਼ਾ ਉਹਨੂੰ ਕਿਹਾ ਜਾਂਦਾ ਆ ਜਿੱਥੇ ਇੱਕ ਵਧੀਆ ਪਰਿਵਾਰ, ਬੇਸ਼ੱਕ ਇੱਕ ਕਮਰੇ 'ਚ ਰਹਿੰਦਾ ਹੋਵੇ, ਬੇਸ਼ੱਕ ਛੋਟੇ ਘਰ 'ਚ ਰਹਿੰਦਾ ਹੋਵੇ, ਸਿੰਗਲ ਬਿਲਡਿੰਗ 'ਚ ਰਹਿੰਦਾ ਹੋਵੇ, ਡਬਲ 'ਚ ਰਹਿੰਦਾ ਹੋਵੇ, ਤਾਂ ਉਹਨੂੰ ਹੀ ਘਰ ਕਿਹਾ ਜਾਂਦਾ, ਉਹਨੂੰ ਹੀ home ਕਿਹਾ ਜਾਂਦਾ ਆ। ਘਰ ਕਦੀ ਐਵੇਂ ਨਹੀਂ ਹੁੰਦਾ ਕਿ ਕੋਈ ਹੋਟਲ ਵਰਗਾ ਹੋਵੇ ਜਾਂ ਫੇਰ ਹੀ ਉਹਨੂੰ ਘਰ ਕਿਹਾ ਜਾ ਸਕਦਾ। ਘਰ ਛੋਟਾ ਕਮਰਾ ਵੀ ਇੱਟਾਂ ਰੋੜਿਆਂ ਦਾ ਵੀ ਹੋ ਸਕਦਾ ਹੈ। ਕਹਿਣ ਤੋਂ ਭਾਵ ਉਹ ਪਲਸਤਰ ਨਾ ਵੀ, ਉਹਨੂੰ ਵੀ home ਕਿਹਾ ਜਾਂਦਾ। ਇਸ ਕਰਕੇ ਇਹਨੂੰ home ਮਾਚਿਸ ਲਿਖਿਆ ਜਾਂਦਾ ਕਿ ਇਹ ਘਰ ਵਿੱਚ ਵਰਤੀ ਜਾ ਸਕਦੀ ਆ, ਲੋਕਾਂ ਦੇ ਘਰ ਦੇ ਵਿੱਚ ਰੋਟੀ ਪਕਾਉਣ ਦੇ ਲਈ, ਲੋਕਾਂ ਦੀ ਸੁੱਖ ਸਹੂਲਤ ਦੇ ਲਈ ਇੱਕ ਮੈਸੇਜ ਆ ਕਿ home ਮਾਚਿਸ। ਮੈਂ ਸਮਝਦਾ ਕਿ ਜੇ ਕਿਸੇ ਦਾ ਇਹਦੇ ਪ੍ਰਤੀ ਕੋਈ ਹੋਰ ਵਿਚਾਰ ਹੋਵੇ ਤਾਂ ਜ਼ਰੂਰ ਦਵੇ। To the point ਆਪਾਂ ਜੇ ਗੱਲ ਕਰੀਏ, ਮਾਚਿਸ, home ਮਾਚਿਸ ਦਾ ਮਤਲਬ ਆ ਕਿ ਉਹ ਥਾਂ ਜਿੱਥੇ ਪਰਿਵਾਰ ਬੜੀ ਖੁਸ਼ੀ-ਖੁਸ਼ੀ ਰਹਿੰਦਾ ਹੋਵੇ ਤੇ ਆਪਣੇ ਪਰਿਵਾਰ ਦੇ ਨਾਲ ਜ਼ਿੰਦਗੀ ਬਤੀਤ ਕਰਦੇ ਹੋਣ ਲੋਕ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ।